ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਏ ਨੇ ਅੱਜ ਇੱਥੇ ਲੁਧਿਆਣੇ 'ਚ ਆਪਾਂ ਨੂੰ ਆਪਣੇ ਫੈਨ ਮਿਲ ਗਏ। ਮੈਂ ਤੁਹਾਨੂੰ ਮਿਲਿਆਉਣੀ ਹੈ। ਇੱਧਰ ਦੇਖੋ, ਤੇ ਇਹਨਾਂ ਦੇ ਪਾਪਾ ਜੀ ਨੇ ਤੇ ਇੱਧਰ ਇਹਨਾਂ ਦੇ ਮਿਸਿਜ ਬੈਠੇ ਨੇ ਤੇ ਮਦਰ ਬੈਠੇ ਨੇ ਪਿੱਛੇ। ਤੇ ਆਪਾਂ ਨੂੰ ਇਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਜੀ ਤੇ ਆਪਾਂ ਨੂੰ ਮਿਲੇ ਨੇ, ਆਪਾਂ ਨੂੰ ਬੁਲਾਇਆ ਇਹਨਾਂ ਨੇ ਇੱਥੇ। ਤੇ ਇਹਨਾਂ ਦੀ ਵੀ ਕੋਈ ਆਈਡੀ ਹੈਗੀ ਵੀਰੇ?
ਆਈਡੀ ਮੇਰੀ ਹੈਗੀ ਮਹਿਰਾ ਮਹਿਰਾ।
ਹਾਂ, ਆਈਡੀ ਵੀਰਾ ਬੋਲੂਗਾ, ਇਹਨਾਂ ਦੀ ਆਈਡੀ ਨੂੰ ਫੋਲੋ ਜ਼ਰੂਰ ਕਰ ਲਿਓ ਜੀ।
ਇੰਸਟਾਗ੍ਰਾਮ ਤੇ ਆਈਡੀ ਹੈ ਮਹਿਰਾ ਮਹਿਰਾ, ਫੇਸਬੁੱਕ ਤੇ ਮਹਿਰਾ ਮਹਿਰਾ।
ਤੇ ਪਲੀਜ਼ ਜਿੰਨਿਆਂ ਨੇ ਮੈਨੂੰ ਫੋਲੋ ਕਰਿਆ ਹੋਇਆ ਤਾਂ ਇਹਨਾਂ ਨੂੰ ਵੀ ਫੋਲੋ ਜ਼ਰੂਰ ਕਰ ਲਿਓ। ਤੇ ਓਕੇ ਵੀਰੇ, thank you, ਧੰਨਵਾਦ। ਓਕੇ ਜੀ, ਬਾਏ ਬਾਏ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਰਿਸ਼ਤਾ ਕਰਾ ਕੇ ਆ ਚੁੱਕੇ ਹਾਂ। ਤੇ ਜਿਹਨੂੰ ਜਿਹਨੂੰ ਆਪਣਾ ਕੰਮ ਵਧੀਆ ਲੱਗਦਾ ਜੀ, ਤੇ ਉਹ ਆਪਾਂ ਨੂੰ ਵਧਾਈਆਂ ਲਿਖ ਦਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਤੇ ਪਹਿਲਾਂ ਕਹਿੰਦੇ ਨਹੀਂ ਸੀ ਵੀ ਵੀਡੀਓ ਪਾਈ ਜਾਂਦੀ ਆ, ਖਾਨੀ ਕਿਸੇ ਦਾ ਰਿਸ਼ਤਾ ਕਰਾਉਂਦੀ ਆ ਖਾਨੀ ਨਹੀਂ। ਅੱਜ ਆਪਾਂ ਨੇ ਤੁਹਾਨੂੰ ਪ੍ਰੂਫ ਵੀ ਦੇਤਾ ਵੀ ਆਪਾਂ ਰਿਸ਼ਤੇ ਕਰਾਉਂਦੇ ਆ, ਆਪਾਂ ਇਦਾਂ ਨਹੀਂ ਫਿਰਦੇ ਹੈਗੇ ਵੀ ਜਿਵੇਂ ਕਹਿ ਦੋ ਵੀ ਸਾਡੇ ਵਾਲੀ ਭਾਸ਼ਾ 'ਚ ਵੀ ਕੁੱਤਿਆਂ ਵਾਂਗੂ ਨਹੀਂ ਫਿਰਦੇ। ਰਿਸ਼ਤੇ ਕਰਾਉਂਦੇ ਆ ਜੀ, ਸਾਫ ਸੁਥਰੇ ਰਿਸ਼ਤੇ ਕਰਾਉਂਦੇ ਆ। ਤੇ ਮੇਰੀ ਵੀਡੀਓ 'ਚ ਦੇਖ ਲਿਓ, ਆਪਾਂ ਨੂੰ ਉਹਨਾਂ ਦੇ ਘਰਦਿਆਂ ਨੇ ਪਰਮਿਸ਼ਨ ਦੇਤੀ ਸੀਗੀ ਵੀ ਚਲੋ ਕੋਈ ਗੱਲ ਨਹੀਂ, ਵੀ ਵਿੱਚ ਲਿਆਉਣਾ ਲਿਆਓ, ਤੇ ਆਪਾਂ ਉਹਨਾਂ ਨੂੰ ਵਿੱਚ ਲਿਆਂਦਾ। ਤੇ ਹੁਣ ਤੁਹਾਨੂੰ ਸਬੂਤ ਵੀ ਮਿਲ ਗਿਆ ਤੇ ਹੁਣ ਥੋੜ੍ਹੀਆਂ ਜਿਹੀਆਂ ਵਧਾਈਆਂ ਖੁਸ਼ੀ ਜੀ ਨਾਲ ਲਿਖ ਦਿਆ ਕਰੋ ਜੀ ਤੇ ਆਪਣੀ ਰੁਪਿੰਦਰ ਨੂੰ ਯਾਦ ਰੱਖਿਆ ਕਰੋ। ਤੇ ਜਦੋਂ ਮੈਂ ਉਹ ਕਰਦੀ ਹੁੰਦੀ ਆ ਨਾ, ਕੋਈ ਕਿਸੇ ਦਾ ਨਾਮ ਬੋਲਦੀ ਹੁੰਦੀ ਆ ਤੇ ਡਾਟਾ ਹੀ ਭੇਜਿਆ ਕਰੋ, ਫੋਨ ਨਾ ਲਾਇਆ ਕਰੋ ਜੀ, ਇਹੀ ਮੇਰੀ ਹੱਥ ਬੰਨ੍ਹ ਕੇ ਬੇਨਤੀ। ਜੀ ਸਤਿ ਸ੍ਰੀ ਅਕਾਲ, ਆਪਾਂ ਆਏ ਤੇ ਸ਼ਗਨ ਪਵਾਉਣ, ਗੱਲ ਹੋ ਗਈ ਆਪਣੀ ਪੱਕੀ। ਤੇ ਉਧਰ ਦੇਖੋ ਸ਼ਗਨ ਪੈ ਰਿਹਾ ਗੁੱਡੀ ਨੂੰ ਤੇ ਭੈਣ ਹੋਰੀਂ ਸ਼ਗਨ ਪਾ ਰਹੇ ਨੇ ਤੇ ਸਾਰੀ ਫੈਮਿਲੀ ਬਹੁਤ ਖੁਸ਼ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਇੱਥੇ ਆਪਾਂ ਨੂੰ ਵੀਡੀਓ ਬਣਾਉਣ ਦੀ ਕੋਈ ਰੋਕ ਟੋਕ ਨਹੀਂ ਸੀ। ਤੇ ਸ਼ਗਨ ਵੱਧਦਾ ਜੀ, ਪੈਰੀਂ ਹੱਥ ਲਾਉਂਦੀ ਹੈ ਕੁੜੀ, ਦੇਖ ਲਓ ਕਿੰਨੀ ਸੰਸਕਾਰੀ ਕੁੜੀ ਹੈ, ਸਭ ਦੇ ਪੈਰੀਂ ਹੱਥ ਲਾਉਂਦੀ ਹੈ। ਤੇ ਤੁਸੀਂ ਵੀ ਸਾਰੇ ਵਧਾਈਆਂ ਤੇ ਕੰਗ੍ਰੈਚੁਲੇਸ਼ਨ ਲਿਖ ਦਿਆ ਕਰੋ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦੇਖ ਲਓ ਤੁਸੀਂ ਫੈਮਿਲੀ ਮੈਂਬਰ ਕਿੰਨੇ ਖੁਸ਼ ਨੇ ਜੀ। ਤੇ ਆਪਣੀ ਮਾਤਾ ਨੂੰ ਤੁਹਾਨੂੰ ਮਿਲਿਆਉਂਦੇ ਆ, ਉੱਧਰ ਬੈਠੀ ਹੈ ਮੇਰੀ ਮਾਤਾ, ਉਹ ਬੈਠੀ ਹੈ ਮਾਤਾ, ਬੜੀ ਖੁਸ਼ ਆ ਅੱਜ। ਤੇ ਓਕੇ ਜੀ, ਵੀਡੀਓ ਨੂੰ ਵਧੀਆ ਵਧੀਆ ਪਿਆਰ ਦਿਆ ਕਰੋ ਤੇ ਸ਼ਗਨ ਦੇ ਹਿਸਾਬ ਨਾਲ ਤੁਸੀਂ ਸਾਰੇ ਵਧਾਈਆਂ ਜ਼ਰੂਰ ਲਿਖ ਦਿਓ ਜੀ। ਓਕੇ, ਬਾਏ ਜੀ। ਹਾਂਜੀ, ਸਤਿ ਸ੍ਰੀ ਅਕਾਲ। ਇੱਕ ਆਪਣੇ ਕੋਲ ਹੋਰ ਗੁੱਡੀ ਆਈ ਹੈ ਜੀ, ਗਰੀਬ ਘਰ ਦੀ ਹੋਈ ਹੈ ਤੇ ਸਾਈਆਂ ਦੀ ਕੁੜੀ ਆਈ ਹੈ ਜੀ, ਸਾਈਆਂ ਦੀ ਕੁੜੀ। ਤੇ ਜੇ ਕੋਈ ਮੁੰਡਾ ਸਾਈਆਂ ਦਾ ਮੇਰੀ ਵੀਡੀਓ ਦੇਖਦਾ ਜੀ ਤੇ ਪਲੀਜ਼ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤੇ ਆਪਦੀ ਕਾਸਟ ਕਮੈਂਟ ਦੇ ਵਿੱਚ ਹੀ ਲਿਖ ਦਿਓ, ਚਾਹੇ ਨੰਬਰ ਇਨਬਾਕਸ ਕਰ ਦਿਓ ਤੇ ਨੰਬਰ ਨਾ ਲਿਖਿਆ ਕਰੋ, ਕੋਈ ਹੋਰ ਕਰ ਲੈਂਦਾ। ਤੇ ਮੈਨੂੰ ਮਤਲਬ ਚਾਹੀਦਾ ਮੁੰਡਾ 24-25 ਸਾਲ ਦਾ ਮੁੰਡਾ ਹੋਵੇ ਜੀ, ਭੈਣ ਦੀ ਉਮਰ 22 ਸਾਲ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਅੱਜ ਮੇਰੇ ਕੋਲੇ ਜੀ ਇਟਲੀ ਦੇ ਵਿੱਚ ਪੱਕਾ ਮੁੰਡਾ ਆਪਣੇ ਕੋਲੇ ਆਇਆ ਅੱਜ, ਤੇ ਮੁੰਡਾ ਹੈਗਾ ਮਿਸਤਰੀਆਂ ਦਾ ਜੀ, ਤੇ 35 ਕੁ ਸਾਲ ਉਮਰ ਹੈ ਵੀਰ ਦੀ। ਤੇ ਵੀਰ ਨੇ ਹੁਣ ਕੈਨੇਡਾ, ਮਤਲਬ ਕੈਨੇਡਾ ਚਲਿਆ ਜਾਣਾ ਸਾਰੀ ਫੈਮਿਲੀ ਨੇ। ਤੇ ਆਪਣੀ ਕੋਈ ਜੇ ਮਿਸਤਰੀਆਂ ਦੀ ਕੁੜੀ 32 ਸਾਲ ਦੀ, 30 ਸਾਲ ਦੀ, 28, 27 ਸਾਲ ਦੀ ਕੁੜੀ ਹੈਗੀ ਹੈ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰ ਦਿਓ ਜੀ। Thank you. ਜੀ ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਮੈਨੂੰ ਹੁਣੀ ਹੁਣੀ ਫੋਨ ਆਇਆ ਭੈਣ ਦਾ, ਤੇ ਭੈਣ ਇੱਥੇ ਆਈ ਹੋਈ ਹੈ ਇੰਡੀਆ, ਤੇ ਭੈਣ ਕੈਨੇਡਾ ਦੇ ਵਿੱਚ PR ਹੈ ਜੀ। ਤੇ ਜੇ ਕਿਸੇ ਮੁੰਡੇ ਦੀ ਬੀਟੈਕ ਜਾਂ ਐਮਟੈਕ ਕਰੀ ਹੋਈ ਹੈ ਤੇ ਪਲੀਜ਼ ਮੈਨੂੰ ਮੈਸੇਜ ਜ਼ਰੂਰ ਕਰੋ। ਜੱਟਾਂ ਦੇ ਮੁੰਡੇ ਮੈਨੂੰ ਮੈਸੇਜ ਜ਼ਰੂਰ ਕਰੋ। ਬੀਟੈਕ ਤੇ ਐਮਟੈਕ ਜਿਸ ਕਿਸੇ ਮੁੰਡੇ ਦੀ ਕਰੀ ਹੋਈ ਹੈ ਜੀ, ਜ਼ਰੂਰ ਮੈਨੂੰ ਮੈਸੇਜ ਕਰੋ। ਤੇ ਜ਼ਮੀਨ ਜਮੂਨ ਦਾ ਕੋਈ ਚੱਕਰ ਨਹੀਂ ਇਹਦੇ ਵਿੱਚ, ਜੱਟਾਂ ਦਾ ਮੁੰਡਾ ਹੋਵੇ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਾਂ ਇੱਕ ਆਪਣੇ ਕੋਲੇ ਗਰੀਬ ਘਰ ਦੀ ਕੁੜੀ ਆਈ ਆ ਜੀ, ਢਾਂਡਿਆਂ ਦੀ ਕੁੜੀ ਆਈ ਆ ਆਪਣੇ ਕੋਲੇ। ਮੈਨੂੰ ਵੀ ਨਹੀਂ ਪਤਾ ਕੀ ਕਾਸਟ ਹੁੰਦੀ ਹੈ, ਕਿਉਂਕਿ ਉਹਨਾਂ ਨੇ ਇਦਾਂ ਦੀ ਕਾਸਟ ਹੀ ਦੱਸਿਆ। ਜੇ ਕੋਈ ਢਾਂਡਿਆਂ ਦਾ ਮੁੰਡਾ ਮੇਰੀ ਵੀਡੀਓ ਦੇਖਦਾ ਜੀ, ਮੇਰੇ ਕੋਲ ਡਾਇਰੈਕਟ ਹੈ ਜੀ ਕੁੜੀ, ਤੇ ਸਮਝ ਲਓ ਆਪਾਂ ਕੁੜੀ ਗਰੀਬ ਘਰ ਦੀ ਹੈ, ਮੁੰਡਾ ਵੀ ਆਪਾਂ ਨੂੰ ਗਰੀਬ ਘਰ ਦਾ ਹੀ ਚਾਹੀਦਾ ਹੈ। ਤੇ ਆਪਣੀ ਉਹਦੇ ਵਿੱਚ ਕੋਈ ਵੀ ਫੀਸ ਨਹੀਂ ਹੋਊਗੀ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਗਰੀਬ ਪਰਿਵਾਰ ਦੀ ਕੁੜੀ ਨੂੰ ਗਰੀਬ ਪਰਿਵਾਰ ਦਾ ਮੁੰਡਾ ਮਿਲ ਸਕੇ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਜੱਟਾਂ ਦੀ ਗੁੱਡੀ ਆਈ ਹੈ ਜੀ। ਭੈਣ ਦੀ ਉਮਰ ਹੈਗੀ ਹੈ ਸਾਰੀ 24 ਕੁ ਸਾਲ, ਤੇ ਆਪਾਂ ਨੂੰ ਜੱਟਾਂ ਦਾ ਮੁੰਡਾ ਚਾਹੀਦਾ। ਮੁੰਡਾ ਪੁਲਿਸ ਮੁਲਾਜ਼ਮ ਹੋਵੇ ਜੀ, ਜ਼ਮੀਨ ਚਾਹੇ 2-4 ਕਿੱਲੇ ਹੋਣ, ਪਰ ਮੁੰਡਾ ਪੁਲਿਸ ਮੁਲਾਜ਼ਮ ਹੋਵੇ। ਜੇ ਮੇਰੀ ਇਹ ਕੋਈ ਵੀਡੀਓ ਮਤਲਬ ਪੁਲਿਸ ਮੁਲਾਜ਼ਮ ਮੁੰਡਾ ਦੇਖ ਰਿਹਾ ਹੈ ਤਾਂ ਪਲੀਜ਼ ਮੈਨੂੰ ਮੈਸੇਜ ਕਰੋ ਜੀ, ਚਾਹੇ ਮੈਨੂੰ ਕਮੈਂਟਾਂ ਦੇ ਵਿੱਚ ਹੀ ਮੈਸੇਜ ਕਰ ਦਿਓ। Thank you, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਆਪਣੇ ਕੋਲੇ ਦੋ ਘਰੇਲੂ ਕੁੜੀਆਂ ਆਈਆਂ ਨੇ ਜੀ, ਗਰੀਬ ਘਰ ਦੀਆਂ ਕੁੜੀਆਂ ਨੇ, ਤੇ ਉਹ ਦੋ ਸਕੀਆਂ ਭੈਣਾਂ ਨੇ ਜੀ। ਹਾਂਜੀ, ਧਿਆਨ ਨਾਲ ਸੁਣ ਲਓ। ਇੱਕ ਕੁੜੀ ਦੀ ਉਮਰ ਹੈਗੀ ਹੈ 28 ਸਾਲ ਤੇ ਦੂਜੀ ਦੀ ਹੈਗੀ ਹੈ 26 ਸਾਲ, ਤੇ ਆਪਾਂ ਨੂੰ ਇੱਕ ਘਰ ਦੇ ਮੁੰਡੇ ਚਾਹੀਦੇ ਨੇ ਜੀ। ਇਹੀ ਭੈਣਾਂ ਦੀ ਰਿਕਵੈਸਟ ਹੈ ਜੀ, ਆਪਣੀ ਵੀ ਰਿਕਵੈਸਟ ਹੈ ਤੁਹਾਨੂੰ, ਜੇ ਕੋਈ ਆਪਣੇ ਵੀਰ ਦੋ ਕੁਆਰੇ ਨੇ ਇੱਕ ਘਰ ਦੇ, ਗਰੀਬ ਘਰ ਦੀਆਂ ਕੁੜੀਆਂ ਨੂੰ ਲੈ ਲੈਣਗੇ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੈਨੂੰ ਇਹਦੇ ਵਿੱਚ ਕਮੈਂਟਾਂ ਦੇ ਵਿੱਚ ਦੱਸੋ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ। ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ, ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ, ਤੇ ਸਿਲਾਈ ਕਢਾਈ ਦਾ ਕਰ ਲੈਂਦੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ। ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ, ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ। ਤੇ ਮੈਂ ਮਤਲਬ ਹੈਂਡੀਕੈਪਟ ਮੁੰਡੇ ਖਾਤਰ ਹੀ, ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ, ਸਾਨੂੰ ਮੁੰਡਾ ਹੈਂਡੀਕੈਪ ਹੀ ਚਾਹੀਦਾ। ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ। ਤੇ ਜੇ ਕੋਈ ਮੇਰਾ ਵੀਰ
ਬੱਜੋ ਬੱਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ। ਤੇ ਕੇਸ ਆਪਣੇ ਕੋਲ ਸਿੱਧਾ ਹੈ, ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ। ਤੇ 100 ਵੈਸੇ ਵੀ ਅਸੀਂ ਵਿਆਹ ਵੀ ਆਪਦੇ ਕੋਲੋਂ ਹੀ ਕਰ ਦਈਏ, ਚੁੰਨੀ ਚੜ੍ਹਾਵਾ ਵੀ ਅਸੀਂ ਖੁਦ ਕਰਨਾ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਸੰਗਰੂਰ ਏਰੀਏ ਤੋਂ 22 ਕੁ ਸਾਲ ਦੀ ਗੁੱਡੀ ਤੇ ਕੁੜੀ ਹੈਗੀ ਆ ਸੰਨਿਆਸੀ ਸਾਧਾਂ ਦੀ। ਤੇ ਸੰਨਿਆਸੀ ਸਾਧਾਂ ਦੀ ਕੁੜੀ ਹੈ। ਆਪਾਂ ਨੂੰ ਮੁੰਡਾ ਜੱਟਾਂ ਦਾ ਵੀ ਚੱਲ ਜੂਗਾ, ਪਰ ਮੁੰਡਾ 2-4 ਕਿੱਲਿਆਂ ਦੇ ਵਿੱਚ ਮੁਲਾਜ਼ਮ ਹੋਵੇ ਜੀ, ਚਾਹੇ ਮੁੰਡਾ ਫੌਜੀ ਹੋਵੇ ਜਾਂ ਪੁਲਿਸ 'ਚ ਹੋਵੇ, ਆਪਾਂ ਨੂੰ ਇੱਦਾਂ ਦਾ ਮੁੰਡਾ ਚਾਹੀਦਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਧੂਰੀ ਏਰੀਏ ਦੇ ਵਿੱਚੋਂ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ। ਤੇ ਆਪਾਂ ਨੂੰ ਉਹਦੇ ਲਈ ਚਾਹੀਦਾ ਬਾਹਰਲਾ ਮੁੰਡਾ, ਪੰਡਤਾਂ ਦਾ, ਜੱਟਾਂ ਦਾ, ਕਿਸੇ ਵੀ ਕਾਸਟ ਦਾ ਮਤਲਬ ਚੱਲੂ, ਤੇ ਰਮਦਾਸੀਏ ਸਿੱਖਾਂ ਦਾ ਤੇ ਮਜ਼੍ਹਬੀ ਸਿੱਖਾਂ ਦਾ ਮੁੰਡਾ ਨਾ ਹੋਵੇ, ਬਾਕੀ ਸਾਰੀਆਂ ਕਾਸਟਾਂ ਚੱਲਣਗੀਆਂ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਧੂਰੀ ਤੋਂ ਹੈ ਜੀ, 42 ਸਾਲ ਉਮਰ ਹੈ, ਬਿਲਕੁਲ ਕੁਮਾਰੀ ਹੈ ਭੈਣ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ। 25 ਕੁ ਸਾਲ ਦੀ ਕੁੜੀ ਜੱਟਾਂ ਦੀ ਆਪਣੇ ਕੋਲੇ ਆਈ ਹੈ ਜੀ। ਭੈਣ ਥੋੜ੍ਹੀ ਜਿਹੀ ਭਾਰੀ ਹੈ ਤੇ ਆਪਾਂ ਨੂੰ ਮੁੰਡਾ ਚਾਹੀਦਾ ਨੇੜੇ ਤੇੜੇ ਹੀ, ਜ਼ਿਆਦੇ ਦੂਰ ਨਹੀਂ ਜਾਣਗੇ, ਮਲੇਰਕੋਟਲਾ, ਧੂਰੀ ਤੇ ਇੱਧਰੋਂ ਰਾੜਾ ਸਾਹਿਬ ਤੇ ਇੱਧਰੋਂ ਡੇਹਲੋਂ ਤੱਕ ਚਲੇ ਜਾਣਗੇ ਜੀ। ਅਹਿਮਦਗੜ੍ਹ ਮੰਡੀ ਤੋਂ ਕੁੜੀ ਹੈ ਤੇ ਰਾਏਕੋਟ ਬੱਸੀਆਂ ਤੱਕ ਚਲੇ ਜਾਣਗੇ। ਕੁੜੀ ਥੋੜ੍ਹੀ ਜਿਹੀ ਭਾਰੀ ਹੈ ਤੇ ਗਰੀਬ ਘਰੋਂ ਹੈ ਤੇ ਚੁੰਨੀ ਚੜ੍ਹਾਵਾ ਹੀ ਕਰਨਗੇ, ਦੇਣਾ ਲੈਣਾ ਉਹਨਾਂ ਨੇ ਕੁਛ ਨਹੀਂ। ਵੀਡੀਓ ਨੂੰ ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਾੜਾ ਸਾਹਿਬ ਏਰੀਏ ਤੋਂ ਕੁੜੀ ਤੇ ਕੁੜੀ ਨੂੰ ਆਉਂਦੇ ਨੇ 8 ਕਿੱਲੇ ਪੈਲੀ ਦੇ। ਆਪਾਂ ਨੂੰ ਚਾਹੀਦਾ ਮੁੰਡਾ ਉਹਨਾਂ ਦੇ ਲਾਗੇ ਛਾਗੇ ਤੇ ਮੁੰਡਾ ਚਾਹੀਦਾ ਸਰਕਾਰੀ ਮੁਲਾਜ਼ਮ ਹੋਵੇ, ਮੁੰਡਾ 6-7 ਕਿੱਲਿਆਂ ਦੇ ਵਿੱਚ ਹੋਵੇ, ਰਿਸ਼ਤਾ ਕਰ ਦੇਣਗੇ ਜੀ, 6-7 ਕਿੱਲਿਆਂ 'ਚ ਹੀ ਕਰ ਦੇਣਗੇ। ਤੇ ਜੱਟਾਂ ਦੀ ਕੁੜੀ ਹੈ ਜੀ, 8 ਕਿੱਲੇ ਪੈਲੀ ਦੇ ਆਉਂਦੇ ਨੇ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਅੱਜ ਮਿਸਤਰੀ ਸਿੰਘਾਂ ਦਾ ਮੁੰਡਾ। ਆਪਾਂ ਨੂੰ ਚਾਹੀਦੀ ਹੈ ਉਹਦੇ ਲਈ ਕੁੜੀ। ਉਮਰ ਮੁੰਡੇ ਦੀ ਹੈਗੀ ਹੈ 35 ਸਾਲ ਤੇ ਮੁੰਡਾ ਹੈਗਾ ਇਟਲੀ ਦਾ PR ਆ ਤੇ ਮੁੰਡਾ ਫਿਲਹਾਲ ਦੀ ਘੜੀ ਕੈਨੇਡਾ ਦੇ ਵਿੱਚ ਹੈ ਤੇ ਕੁੜੀ ਨੂੰ ਵੀ ਕੈਨੇਡਾ ਹੀ ਲੈ ਕੇ ਜਾਊਗਾ ਜੀ। ਆਪਾਂ ਨੂੰ ਮਿਸਤਰੀ ਸਿੰਘਾਂ ਦੀ ਕੁੜੀ ਚਾਹੀਦੀ ਹੈ ਮੁੰਡੇ ਦੇ ਉਮਰ ਦੇ ਮੁਤਾਬਕ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਮੁੰਡੇ ਦਾ ਏਰੀਆ ਹੈਗਾ ਰਾਏਕੋਟ ਬੱਸੀ।
ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਾਜਪੂਤ ਰਠੌਰਾਂ ਦੀ ਕੁੜੀ, ਉਮਰ ਹੈਗੀ ਹੈ 42 ਸਾਲ ਤੇ ਭੈਣ ਹੈਗੀ ਹੈ ਬਿਲਕੁਲ ਕੁਮਾਰੀ ਜੀ। ਤੇ ਆਪਾਂ ਨੂੰ ਚਾਹੀਦਾ ਹੈ ਇਹਦੇ ਖਾਤਰ ਕੈਨੇਡਾ ਦਾ PR ਮੁੰਡਾ, ਮਤਲਬ ਮਜ਼੍ਹਬੀ ਸਿੰਘਾਂ ਤੇ ਆਪਣੇ ਰਮਦਾਸੀਏ ਸਿੱਖਾਂ ਨੂੰ ਛੱਡ ਕੇ ਕਿਸੇ ਵੀ ਕਾਸਟ ਦਾ ਮੁੰਡਾ ਚੱਲੂਗਾ ਜੀ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਕੈਨੇਡਾ PR ਕੁੜੀ, ਆਪਣੇ ਮੋਗੇ ਏਰੀਏ ਦੇ ਵਿੱਚੋਂ, 94 ਦਾ ਬਰਥ ਹੈ ਭੈਣ ਦਾ, ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਅੰਮ੍ਰਿਤਧਾਰੀ ਮੁੰਡਾ ਚਾਹੀਦਾ ਹੈ। ਤੇ ਜੇ ਕੋਈ ਅੰਮ੍ਰਿਤਧਾਰੀ 10-12 ਕਿੱਲਿਆਂ ਦੇ ਵਿੱਚ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ ਜੀ। ਤੇ ਭੈਣ ਇੱਧਰ ਆਈ ਹੋਈ ਹੈ, ਸਰਾਧਾਂ ਤੋਂ ਬਾਅਦ ਭੈਣ ਦਾ ਦੇਖ ਦਿਖਾਈਆ ਹੋ ਜਾਏਗਾ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਪੰਡਤਾਂ ਦੀ ਕੁੜੀ ਜੀ। ਪੰਡਤਾਂ ਦੀ ਕੁੜੀ ਹੈ ਤੇ ਉਹਨਾਂ ਨੂੰ ਚਾਹੀਦਾ ਮੁੰਡਾ ਕੈਨੇਡਾ PR ਤੇ ਕੁੜੀ ਉਧਰ ਵਰਕ ਪਰਮਿਟ ਤੇ ਹੈ। ਮਤਲਬ ਉਹ ਕਹਿੰਦੇ ਵੀ ਕੋਈ ਵੀ ਕਾਸਟ ਦਾ ਮੁੰਡਾ ਹੋਵੇ। ਤੇ ਭੈਣ ਦੀ ਉਮਰ ਹੈਗੀ ਹੈ 29 ਸਾਲ। ਕਿਸੇ ਵੀ ਕਾਸਟ ਦਾ ਮੁੰਡਾ ਮੇਰੇ ਨਾਲ ਸੰਪਰਕ ਕਰੋ ਜੀ, ਰਿਸ਼ਤਾ ਕਰ ਦੇਣਗੇ ਉਹ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਮੁੰਡਾ ਕੈਨੇਡਾ ਦਾ PR ਚਾਹੀਦਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੇਰੇ ਕੋਲੇ ਅੱਜ ਮਿਸਤਰੀ ਸਿੰਘਾਂ ਦੀ ਵਿਚਾਰੀ ਕੁੜੀ ਆਈ ਹੈ ਜੀ। ਗੋਡੇ ਤੇ ਹੱਥ ਰੱਖ ਕੇ ਚੱਲਦੀ ਹੈ, ਬਹੁਤ ਗਰੀਬ ਪਰਿਵਾਰ ਚੋਂ ਹੈ ਕੁੜੀ ਤੇ ਸਿਲਾਈ ਕਢਾਈ ਦਾ ਕਰ ਲੈਂਦੀ ਹੈ। ਤੇ ਮੇਰੀ ਹੱਥ ਬੰਨ੍ਹ ਕੇ ਇਹ ਬੇਨਤੀ ਹੈ ਵੀ ਪਹਿਲੇ ਨੰਬਰ ਤੇ ਤਾਂ ਕੋਈ ਮਜ਼ਾਕ ਵਾਲੀ ਮੈਨੂੰ ਕਮੈਂਟ ਨਾ ਕਰਿਓ। ਤੇ ਭੈਣ ਦਾ ਕੇਸ ਮੇਰੇ ਕੋਲੇ ਸਿੱਧਾ ਹੀ ਹੈ ਜੀ, ਮਤਲਬ ਕੋਈ ਵਿਚੋਲਾ ਨਹੀਂ ਹੈਗਾ ਵਿੱਚ। ਤੇ ਮੈਂ ਮਤਲਬ ਹੈਂਡੀਕੈਪਟ ਮੁੰਡੇ ਖਾਤਰ ਹੀ, ਕਿਉਂਕਿ ਉਹ ਕਹਿੰਦੇ ਵੀ ਸਾਡੀ ਕੁੜੀ ਦਾ ਮਜ਼ਾਕ ਨਾ ਬਣੇ, ਸਾਨੂੰ ਮੁੰਡਾ ਹੈਂਡੀਕੈਪ ਹੀ ਚਾਹੀਦਾ। ਮੁੰਡਾ ਆਪਾਂ ਨੂੰ ਮਿਸਤਰੀ ਸਿੰਘਾਂ ਦਾ ਹੀ ਚਾਹੀਦਾ ਹੈਂਡੀਕੈਪ ਜੀ। ਤੇ ਜੇ ਕੋਈ ਮੇਰਾ ਵੀਰ ਬੱਜੋ ਬੱਤਾ ਹੈਗਾ ਤਾਂ ਮੇਰੇ ਨਾਲ ਸੰਪਰਕ ਕਰੋ। ਤੇ ਕੇਸ ਆਪਣੇ ਕੋਲ ਸਿੱਧਾ ਹੈ, ਇਹਦੀ ਆਪਾਂ ਕੋਈ ਫੀਸ ਨਹੀਂ ਲਵਾਂਗੇ। ਤੇ ਸੌ ਵੈਸੇ ਵੀ ਅਸੀਂ ਵਿਆਹ ਵੀ ਆਪਦੇ ਕੋਲੋਂ ਹੀ ਕਰ ਦਈਏ, ਚੁੰਨੀ ਚੜ੍ਹਾਵਾ ਵੀ ਅਸੀਂ ਖੁਦ ਕਰਨਾ ਹੈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੱਟਾਂ ਦੀ ਗੁੱਡੀ ਜੀ।
ਗੁੱਡੀ ਦੀ ਉਮਰ ਹੈਗੀ ਹੈ 20 ਸਾਲ ਤੇ ਮੰਮੀ ਡੈਡੀ ਹੈ ਨੀਗੇ, ਨਾਨਾ ਨਾਨੀ ਹੈਗੇ ਨੇ, ਮਾਮੇ ਹੈਗੇ ਨੇ ਤੇ ਮਾਸੀਆਂ ਹੈਗੀਆਂ ਨੇ। ਮੰਮੀ ਡੈਡੀ ਹੈ ਨੀਗੇ ਜੀ, ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਤੀ। ਤੇ 20 ਸਾਲ ਦੀ ਗੁੱਡੀ ਹੈ ਜੀ, ਬਿਲਕੁਲ ਗਰੀਬ ਘਰ ਦੀ ਹੈ। ਚੁੰਨੀ ਚੜਾਵਾ ਕਰਕੇ ਆਪਦੇ ਕੱਪੜੇ ਪਾ ਕੇ ਜੇ ਕੋਈ ਲਿਜਾ ਸਕਦਾ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਜੀ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ। ਤੇ ਆਪਣੇ ਕੋਲੇ ਆਇਆ ਅੱਜ ਇੱਕ ਸੁਨਿਆਰਿਆਂ ਦਾ ਵੀਰ, ਬਿਲਕੁਲ ਕੁਮਾਰਾ ਹੈ ਜੀ, ਯੂਕੇ ਦੇ ਵਿੱਚ PR ਹੈ ਤੇ 87 ਦਾ ਬੋਰਨ ਹੈ ਜੀ। ਵੀਰ ਦੀ ਉਮਰ 38 ਸਾਲ ਹੈ ਤੇ ਉਹਨਾਂ ਨੂੰ ਸੁਨਿਆਰਿਆਂ ਦੀ ਕੁੜੀ ਹੋਵੇ ਜਾਂ ਖੱਤਰੀਆਂ ਦੀ, ਬਾਹਮਣਾਂ ਦੀ ਚੱਲ ਜੂਗੀ ਤੇ ਜੱਟਾਂ ਦੀ ਕੁੜੀ ਵੀ ਚੱਲ ਜੂਗੀ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤੇ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ ਤੇ ਸੁਨਿਆਰਿਆਂ ਦੀ ਗੁੱਡੀ ਮਿਲ ਜਾਵੇ ਤਾਂ ਬਾਹਲਾ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਇਆ ਲਬਾਣੇ ਸਿੱਖਾਂ ਦਾ ਮੁੰਡਾ ਤੇ ਮੁੰਡਾ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਤੇ ਕਾਸਟ ਕੋਈ ਵੀ ਚੱਲੂਗੀ ਜੀ, ਰਮਦਾਸੀਏ ਤੇ ਮਜ਼੍ਹਬੀ ਸਿੰਘ ਛੱਡ ਕੇ ਕਾਸਟ ਕੋਈ ਵੀ ਹੋਵੇ ਜੀ ਚੱਲੂਗੀ। ਤੇ ਮੁੰਡੇ ਦੀ ਉਮਰ ਹੈਗੀ ਹੈ 30 ਸਾਲ ਤੇ ਕੁੜੀ ਘੱਟੋ ਘੱਟ BA ਹੋਵੇ ਜੀ, ਕਿਸੇ ਵੀ ਕਾਸਟ ਦੀ ਹੋਵੇ, ਦੋ ਕਾਸਟਾਂ ਤੋਂ ਬਿਨਾਂ ਕਿਸੇ ਵੀ ਕਾਸਟ 'ਚ। ਵੀਡੀਓ ਨੂੰ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਰਮਦਾਸੀਆਂ ਦੀ ਕੁੜੀ ਤੇ ਭੈਣ ਦਾ ਛਕਿਆ ਹੋਇਆ ਅੰਮ੍ਰਿਤ ਤੇ ਆਪਾਂ ਨੂੰ ਮੁੰਡਾ ਵੀ ਅੰਮ੍ਰਿਤਧਾਰੀ ਚਾਹੀਦਾ ਤੇ ਮੁੰਡਾ ਰਮਦਾਸੀਆਂ ਸਿੱਖਾਂ ਦਾ ਹੀ ਹੋਵੇ। ਇੰਟਰਕਾਸਟ ਉਹਨਾਂ ਨੇ ਨਹੀਂ ਕਰਨਾ ਜੀ। ਸਰਕਾਰੀ ਜੌਬ ਵਾਲਾ ਹੋਵੇ ਤਾਂ ਬਾਹਲਾ ਵਧੀਆ, ਵਿਆਹ ਵਧੀਆ ਕਰ ਦੇਣਗੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਭੈਣ ਦੀ ਉਮਰ ਹੈਗੀ ਹੈ 26 ਸਾਲ ਤੇ ਭੈਣ ਉਹਨਾਂ ਨੇ ਆਪਦੀ ਕਾਸਟ ਦੇ ਵਿੱਚ ਹੀ ਕਰਨਾ ਹੈ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ 96 ਦੀ ਬੋਰਨ ਗੁੱਡੀ ਇੱਕ ਹੋਰ, ਕੈਨੇਡਾ ਦੀ PR ਤੇ ਭੈਣ ਉੱਥੇ ਇੰਸਪੈਕਟਰ ਹੈ ਜੀ। ਤੇ ਮੁੰਡਾ ਚਾਹੀਦਾ ਆਪਾਂ ਨੂੰ 15 ਤੋਂ 20 ਕਿੱਲਿਆਂ ਦੇ ਵਿੱਚ ਵਿੱਚ ਤੇ ਮੁੰਡਾ ਵਿਆਹ ਆਪਦਾ ਆਪ ਕਰ ਲਵੇ, ਭੈਣ ਹੁਣਾਂ ਦੀ ਕੋਈ ਮੰਗ ਡਿਮਾਂਡ ਨਹੀਂ ਹੈਗੀ ਤੇ ਬਸ ਮੁੰਡਾ ਆਪਣਾ ਵਿਆਹ ਆਪ ਕਰ ਲਵੇ। ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ ਤਾਂ ਕਿ ਇਸ ਭੈਣ ਨੂੰ ਇਸ ਦਾ ਜੀਵਨ ਸਾਥੀ ਜਲਦੀ ਮਿਲ ਸਕੇ। ਤੇ ਮੁੰਡਾ 1-2 ਸਾਲ ਵੱਡਾ ਹੀ ਹੋਵੇ, ਜੱਟਾਂ ਦਾ ਹੀ ਮੁੰਡਾ। ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਮੈਂ ਵੀਡੀਓ ਪਾਈ ਸੀਗੀ ਇੱਕ ਗੁੱਡੀ ਦੀ, ਵਿਚਾਰੀ ਦੀ ਬਾਂਹ ਟੁੱਟੀ ਹੋਈ ਸੀ। ਮੈਂ ਉਹਦੀ ਵੀਡੀਓ ਪਾਈ ਸੀ ਤੇ ਲੋਕਾਂ ਨੇ ਇੰਨਾ ਕੁ ਉਹਦਾ ਮਜ਼ਾਕ ਚੱਕਿਆ। ਜੇ ਹੁਣ ਉਹਦੀ ਜਵਾਕੜੀ ਦੀ ਬਾਂਹ ਟੁੱਟੀ ਹੋਈ ਤੀ, ਠੀਕ ਹੈ, ਸਭ ਦੇ ਘਰੇ ਧੀਆਂ ਭੈਣਾਂ ਨੇ। ਜੇ ਮੈਨੂੰ ਇਹੋ ਜਿਹਾ ਡਾਟਾ ਬੋਲਣ ਲਈ ਕਿਸੇ ਨੇ ਕਹਿ ਤਾ, ਮੈਂ ਬੋਲੀ ਐ। ਤੇ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਹੱਸਣ ਵਾਲੀ ਕੀ ਗੱਲ ਹੈ? ਜੇ ਬੈਡ ਕਮੈਂਟ ਕਰਦੇ ਹੋ ਤੁਸੀਂ, ਬੰਦੇ ਹੋ, ਤੁਹਾਡੇ ਘਰੇ ਹੈ ਨਹੀਂ ਕੁਛ ਧੀਆਂ ਭੈਣਾਂ ਦਾ, ਤੁਹਾਨੂੰ ਸ਼ਰਮ ਨਹੀਂ? ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ 67 ਕਿੱਲਿਆਂ ਦੇ ਵਿੱਚ ਕੁੜੀ ਤੇ ਕੁੜੀ ਦੇ ਭਰਾ ਹੈ ਨਹੀਂ ਜੀ। ਤੇ ਆਪਾਂ ਨੂੰ ਮੁੰਡਾ ਚਾਹੀਦਾ ਜਿੰਮ ਵਾਲਾ ਮੁੰਡੇ ਦੀ ਉਮਰ ਘੱਟੋ ਘੱਟ 30 ਤੋਂ 32-33 ਸਾਲ ਤੱਕ ਦੀ ਹੋਵੇ ਜੀ। ਤੇ ਮੁੰਡਾ ਆਪਾਂ ਨੂੰ ਚਾਹੀਦਾ ਜਿੰਮ ਦਾ ਸ਼ੌਕੀਨ, ਜਿਹੜਾ ਜਿੰਮ ਲਾਉਂਦਾ ਹੋਵੇ, ਵਧੀਆ ਬੋਡੀ ਸ਼ੋਡੀ ਬਣਾਈ ਹੋਵੇ। ਘੈਂਟ ਇਹੀ ਡਿਮਾਂਡ ਹੈ, ਜ਼ਮੀਨ ਦਾ ਕੋਈ ਰੌਲਾ ਨਹੀਂ, ਜੱਟਾਂ ਦਾ ਮੁੰਡਾ।